ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਭਰਵੇਂ ਕਰੇਲੇ। ਕਰੇਲੇ ਦੇਖੋ ਜੀ, ਆਪਾਂ ਪਹਿਲਾਂ 2 ਘੰਟੇ ਪਹਿਲਾਂ ਆਪਾਂ ਛਿੱਲ ਕੇ, ਉਸ ਤੋਂ ਬਾਅਦ ਵਾਸ਼ ਕਰਕੇ ਆਪਾਂ ਨਮਕ ਲਗਾ ਕੇ ਆਪਾਂ ਰੱਖ ਦਿੱਤੇ ਸੀ 2 ਘੰਟੇ ਰੈਸਟ ਵਾਸਤੇ। ਹੁਣ ਆਪਾਂ ਕਰੇਲਿਆਂ ਨੂੰ ਆਪਾਂ ਨਿਚੋੜ ਲੈਣਾ। ਇਸ ਤਰ੍ਹਾਂ ਆਪਾਂ ਨਿਚੋੜ ਲਾਂਗੇ। ਦੇਖੋ ਜੀ, ਨਮਕ ਲਗਾ ਕੇ ਉਸ ਤੋਂ ਬਾਅਦ ਆਪਾਂ ਕਰੇਲਿਆਂ ਨੂੰ ਦੁਬਾਰਾ ਫਿਰ ਵਾਸ਼ ਕੀਤਾ। ਹੁਣ ਆਪਾਂ ਨਿਚੋੜਦੇ ਪਏ ਹਾਂ ਕਰੇਲੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਕਰੇਲੇ ਨਿਚੋੜਦੇ ਨੇ। ਇਸ ਤਰ੍ਹਾਂ ਕਰੇਲੇ ਨਿਚੋੜ ਦਈਏ ਤੇ ਕਰੇਲਿਆਂ ਦਾ ਕੌੜਾਪਨ ਸਾਰਾ ਨਿਕਲ ਜਾਂਦਾ, ਫਿਰ ਕਰੇਲੇ ਕੌੜੇ ਨਹੀਂ ਲੱਗਦੇ। ਦੇਖੋ ਜੀ, ਜਿਹੜਾ ਪਾਣੀ ਹੈ ਇਹ ਸ਼ੂਗਰ ਨੂੰ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਜੇਕਰ ਕਿਸੇ ਨੂੰ ਸ਼ੂਗਰ ਹੋਵੇ, ਕਰੇਲਿਆਂ ਦਾ ਪਾਣੀ ਆਹ ਵਾਲਾ ਪੀ ਲਵੇ ਨਾ, ਤਾਂ ਬਹੁਤ ਹੀ ਜ਼ਿਆਦਾ ਚੰਗਾ ਹੈ। ਲਓ ਜੀ, ਕਰੇਲੇ ਨੂੰ ਆਪਾਂ ਨਿਚੋੜ ਲਿੱਤਾ। ਹੁਣ ਆਪਾਂ ਕਰੇਲੇ ਪਾਉਂਦੇ ਹਾਂ ਤੇਲ ਦੇ ਵਿੱਚ। ਤੇਲ ਆਪਾਂ ਕੜਾਹੀ ਵਿੱਚ ਪਹਿਲਾਂ ਪਾਇਆ ਸੀ, ਤੇਲ ਗਰਮ ਹੈ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਜਿੰਨੀ ਦੇਰ ਆਪਾਂ ਨੇ ਕਰੇਲੇ ਆਪਾਂ ਤੇਲ ਦੇ ਵਿੱਚ ਪਾਇਆ ਫਰਾਈ ਕਰਨ ਵਾਸਤੇ, ਉਨੀ ਦੇਰ ਵਾਸਤੇ ਆਪਾਂ ਤੜਕਾ ਤਿਆਰ ਕਰਦੇ ਹਾਂ। ਗ੍ਰੇਟ ਕਰ ਲੈਂਦੇ ਹਾਂ ਤੜਕੇ ਨੂੰ ਆਪਾਂ। ਆਹ ਦੇਖੋ ਜੀ, ਆਪਾਂ ਲਿੱਤੇ 2 ਪਿਆਜ਼, 1 ਟਮਾਟਰ, ਆਹ ਲਿੱਤਾ ਜੀ ਆਪਾਂ 10-12 ਕਲੀਆਂ ਆਪਾਂ ਲਸਣ ਦੀਆਂ ਲਿੱਤੀਆਂ, 3-4 ਆਪਾਂ ਹਰੀ ਮਿਰਚ ਲਿੱਤੀ ਹੈ, 1.5 ਇੰਚ ਆਪਾਂ ਅਦਰਕ ਦਾ ਟੁਕੜਾ ਲਿੱਤਾ ਹੈ। ਇਹਨੂੰ ਹੁਣ ਆਪਾਂ ਵਾਸ਼ ਕਰਕੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਕਰੇਲਿਆਂ ਨੂੰ ਆਪਾਂ ਫਰਾਈ ਕਰ ਲਿੱਤਾ। ਦੇਖੋ ਜੀ, ਆਪਾਂ ਇੰਨੇ ਕੁ ਫਰਾਈ ਕਰਨੇ ਆ, ਜ਼ਿਆਦਾ ਨਹੀਂ ਕਰਨੇ। ਗੈਸ ਨੂੰ ਕਰ ਦਿੰਦੇ ਆਪਾਂ ਬੰਦ, ਕਰੇਲੇ ਆਪਾਂ ਕੱਢ ਲੈਣੇ। ਹੁਣ ਆਪਾਂ ਤੜਕਾ ਭੁੰਨਦੇ ਹਾਂ। ਤੇਲ ਆਪਾਂ ਕੱਢ ਲੈਂਦੇ ਹਾਂ, ਤੇਲ ਜ਼ਿਆਦਾ ਹੈ। ਲਓ ਜੀ, ਕਰੇਲੇ ਆਪਾਂ ਕੱਢ ਲਏ, ਤੇਲ ਨੂੰ ਆਪਾਂ ਘੱਟ ਕਰ ਦਿੱਤਾ। ਉਸੇ ਤੇਲ ਵਿੱਚ ਆਪਾਂ ਹੁਣ ਪਾਵਾਂਗੇ ਤੜਕਾ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਕਰੇਲੇ ਬਣਾਵਾਂਗੇ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਟਾਈਮ ਤਾਂ ਲੱਗਦਾ ਹੈ ਇਸ ਤਰ੍ਹਾਂ ਕਰੇਲੇ ਬਣਾਉਣ ਤੇ, ਪਰ ਟੇਸਟੀ ਬਹੁਤ ਬਣਦੇ ਆ ਇਸ ਤਰ੍ਹਾਂ।
ਲਓ ਜੀ, ਤੜਕਾ ਆਪਣਾ ਭੁੱਜ ਚੁੱਕਾ। ਹੁਣ ਆਪਾਂ ਪਾਣੇ ਆ ਨਮਕ। ਪੌਣਾ ਕੁ ਚਮਚ ਆਪਾਂ ਨਮਕ ਦਾ ਪਾਇਆ। ਹੁਣ ਆਪਾਂ ਪਾਵਾਂਗੇ ਲਾਲ ਮਿਰਚ, ਇੱਕ ਚਮਚ ਆਪਾਂ ਲਾਲ ਮਿਰਚ ਦਾ ਪਾਇਆ। ਹੁਣ ਆਪਾਂ ਪਾਵਾਂਗੇ ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਦਾ ਪਾਵਾਂਗੇ। ਇੱਕ ਚਮਚ ਆਪਾਂ ਪਾਵਾਂਗੇ ਮਸਾਲੇ ਦਾ। ਦੇਖੋ ਜੀ, ਤੁਹਾਨੂੰ ਮੈਂ ਹਰੇਕ ਵੀਡੀਓ ਵਿੱਚ ਦੱਸਦੀ ਹੁੰਦੀ ਹਾਂ ਵੀ ਇਹ ਮਸਾਲਾ ਮੈਂ ਮਿਕਸ ਕਰਾ ਕੇ ਘਰੇ ਪੀਸ ਕੇ ਰੱਖਿਆ ਹੋਇਆ ਖੁਦ। ਇਹਦੇ ਵਿੱਚ ਸਾਰਾ ਕੁਝ ਹੀ ਮਿਕਸ ਹੈ, ਕਾਲੀ ਮਿਰਚ, ਜੀਰਾ, ਲੌਂਗ, ਅਜਵਿੱਤਰੀ, ਦਾਲਚੀਨੀ, ਸਭ ਕੁਝ ਇਹਦੇ ਵਿੱਚ ਮਿਕਸ ਹੈ। ਥੋੜਾ ਜਿਹਾ ਆਪਾਂ, ਲਓ ਜੀ, ਤੜਕੇ ਵਿੱਚ ਆਪਾਂ ਲੂਣ ਮਿਰਚ ਨੂੰ ਮਿਕਸ ਕਰ ਦਿੱਤਾ ਹੈ। ਥੋੜਾ ਜਿਹਾ ਆਪਾਂ ਪਾਣੀ ਪਾਉਂਦੇ ਹਾਂ, ਬਸ ਇੰਨਾ। ਹੁਣ ਆਪਾਂ ਥੋੜੀ ਦੇਰ ਵਾਸਤੇ ਆਪਾਂ ਇਹਨੂੰ ਹੋਰ ਭੁੰਨ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰਕੇ ਫਿਰ ਆਪਾਂ ਕਰੇਲਿਆਂ ਦੇ ਵਿੱਚ ਭਰਾਂਗੇ। ਹੁਣ ਆਪਾਂ ਇਹਨੂੰ ਥੋੜੀ ਦੇਰ ਵਾਸਤੇ ਠੰਡਾ ਕਰਦੇ ਹਾਂ। ਠੰਡਾ ਕਰਕੇ ਫਿਰ ਕਰੇਲੇ ਭਰ ਕੇ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਅੱਗੇ। ਦੇਖੋ ਜੀ, ਆਹ ਦੇਖੋ, ਮਸਾਲਾ ਆਪਾਂ ਠੰਡਾ ਕਰਕੇ ਇਸ ਤਰ੍ਹਾਂ ਆਪਾਂ ਕਰੇਲਿਆਂ ਦੇ ਵਿੱਚ ਆਪਾਂ ਭਰ ਦਿੱਤਾ ਹੈ। ਇਸ ਤਰ੍ਹਾਂ ਆਪਾਂ ਨੱਪ ਨੱਪ ਕੇ ਭਰਿਆ। ਹੁਣ ਆਪਾਂ ਇਸ ਤੋਂ ਬਾਅਦ ਉੱਪਰੋਂ ਦੀ ਆਪਾਂ ਧਾਗੇ ਵਲਦੇ ਪਏ ਹਾਂ, ਜਿਸ ਤਰ੍ਹਾਂ ਆਹ ਵੇਖੋ, ਧਾਗੇ ਚਾਰ ਕਰੇਲੇ ਤੇ ਮੈਂ ਵਲ ਚੁੱਕੀ ਹਾਂ। ਹੁਣ ਆਪਾਂ ਇਹਨੂੰ ਆਹ ਦੇਖੋ, ਇਸ ਤਰ੍ਹਾਂ ਆਪਣਾ ਮਸਾਲਾ ਨਹੀਂ ਬਾਹਰ ਨਿਕਲਦਾ। ਉਧਰ ਆਪਾਂ ਕੜਾਈ ਵਿੱਚ ਫਿਰ ਤੇਲ ਪਾ ਚੁੱਕੇ ਹਾਂ। ਥੋੜਾ ਜਿਹਾ ਆਪਾਂ ਤੇਲ ਪਾਇਆ, ਤੇਲ ਗਰਮ ਹੋ ਚੁੱਕਾ ਹੈ। ਇੱਕ ਵਾਰੀ ਆਪਾਂ ਫਿਰ ਆਪਾਂ ਕੜਾਈ ਦੇ ਵਿੱਚ ਰੱਖ ਦਿੰਦੇ ਹਾਂ। ਗੈਸ ਨੂੰ ਮੈਂ ਬਿਲਕੁਲ ਸਲੋ ਕੀਤਾ ਹੈ। ਇਸ ਤਰ੍ਹਾਂ ਆਪਾਂ ਸਾਰੇ ਕਰੇਲੇ ਆਪਾਂ ਦੁਬਾਰਾ ਫਿਰ ਆਪਾਂ ਰੱਖ ਦਾਂਗੇ। ਲਓ ਜੀ, ਕਰੇਲੇ ਬਣ ਕੇ ਆਪਣੇ ਤਿਆਰ ਹੈ। ਦੇਖੋ ਜੀ, ਬਹੁਤ ਹੀ ਵਧੀਆ ਬਣੇ ਆ। ਆਹ ਦੇਖੋ, ਹੁਣ ਆਪਾਂ ਕਰੇਲਿਆਂ ਨੂੰ ਇਸ ਤਰ੍ਹਾਂ ਆਪਾਂ ਢੱਕ ਦਿੰਦੇ ਆ, ਗੈਸ ਨੂੰ ਕਰ ਦਿੰਦੇ ਆ ਬੰਦ। ਕਰੇਲੇ ਬਣ ਕੇ ਆਪਣੇ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ।